ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸਤਵੰਜਾ ਸ਼ਲੋਕ, ਉਹਨਾਂ ਦੀ ਅਸੀਂ ਵਿਚਾਰ ਆਰੰਭ ਕੀਤੀ ਹੈ। ਹੁਣ ਤੱਕ ਆਪਾਂ ਸਤਿਗੁਰਾਂ ਦੇ ਪੰਤਾਲੀ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਆਪਾਂ ਛਿਆਲੀਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਇਸ ਸ਼ਲੋਕ ਦੁਆਰਾ ਨੌਵੇਂ ਪਾਤਸ਼ਾਹ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਸਤਿਗੁਰੂ ਜੀ ਕਹਿੰਦੇ ਪ੍ਰਭੂ ਦਾ ਨਾਮ ਛੱਡ ਕੇ, ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਨੂੰ ਛੱਡ ਕੇ ਮਨੁੱਖ ਤੀਰਥਾਂ ਤੇ ਜਾਂਦਾ ਹੈ, ਵਰਤ ਰੱਖਦਾ ਹੈ ਅਤੇ ਦਾਨ ਕਰਦਾ ਹੈ। ਇਹ ਕਰਮ ਕਰਦਾ ਹੋਇਆ ਆਪਣੇ ਮਨ ਦੇ ਵਿੱਚ ਗੁਮਾਨ ਰੱਖਦਾ ਹੈ। ਗੁਮਾਨ ਦਾ ਅਰਥ ਹੁੰਦਾ ਸਾਧ ਸੰਗਤ ਜੀ ਹੰਕਾਰ। ਭਾਵ ਇਹ ਕਰਮਕਾਂਡ ਧਾਰਮਿਕ ਤੌਰ ਤੇ ਕਰਦਾ ਹੈ ਤੇ ਨਾਲ ਆਪਣੇ ਮਨ ਵਿੱਚ, ਆਪਣੇ ਅੰਦਰ ਇਹਨਾਂ ਚੀਜ਼ਾਂ ਦਾ ਹੰਕਾਰ ਕਰਦਾ ਹੈ ਕਿ ਮੈਂ ਤੀਰਥ ਇਸ਼ਨਾਨ ਕਰਦਾ ਹਾਂ, ਮੈਂ ਵਰਤ ਰੱਖਦਾ ਹਾਂ, ਮੈਂ ਇੰਨਾ ਦਾਨ ਪੁੰਨ ਕਰਦਾ ਹਾਂ। ਪਰ ਅਸਲੀ ਚੀਜ਼ ਕੀ ਸੀ? ਅਸਲੀ ਚੀਜ਼ ਸੀ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ। ਉਹਨੂੰ ਛੱਡ ਕੇ ਤੇ ਮਿੱਥੇ ਹੋਏ ਧਾਰਮਿਕ ਕਰਮ ਕਰ ਰਿਹਾ ਹੈ ਤੇ ਨਾਲ ਹੀ ਆਪਣੇ ਅੰਦਰ ਹਉਮੈ ਹੰਕਾਰ ਉਹਦੇ ਪੈਦਾ ਹੋਣੀ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਤੇ ਗੁਰਬਾਣੀ ਨੇ ਬਾਹਰੀ ਤੀਰਥਾਂ ਦੀ ਗੱਲ ਵੀ ਕੀਤੀ ਹੈ, ਵਰਤ ਦੀ, ਦਾਨ ਪੁੰਨ ਦੀ ਗੱਲ ਵੀ ਕੀਤੀ ਹੈ, ਤੇ ਉੱਥੇ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਸਾਡੇ ਲਈ ਅਸਲ ਵਿੱਚ ਤੀਰਥ ਕੀ ਹੈ, ਸਾਡੇ ਲਈ ਅਸਲ ਵਿੱਚ ਵਰਤ ਕੀ ਹੈ, ਸਾਡੇ ਲਈ ਦਾਨ ਪੁੰਨ ਕਰਨਾ ਕੀ ਹੈ। ਕਿਉਂਕਿ ਗੁਰਮਤਿ ਦੀ ਪਰਿਭਾਸ਼ਾ, ਗੁਰਬਾਣੀ ਦੀ ਪਰਿਭਾਸ਼ਾ ਉਹ ਜਿਹੜੀ ਉਹ ਦੁਨੀਆ ਨਾਲੋਂ ਅਲੱਗ ਹੈ। ਹੁਣ ਦੁਨੀਆ ਦਾ ਤੀਰਥ ਇਹ ਹੈ ਕਿ ਬਾਹਰੀ ਤੌਰ ਤੇ ਤੀਰਥਾਂ ਤੇ ਜਾ ਕੇ ਤਨ ਨੂੰ ਨਵਾਉਣਾ, ਇਸ਼ਨਾਨ ਕਰਨਾ, ਤੇ ਗੁਰਬਾਣੀ ਦਾ ਤੀਰਥ ਹੈ ਤੀਰਥ ਨਾਵਣ ਜਾਉ ਤੀਰਥ ਨਾਮ ਹੈ ਜਾਂ ਤੀਰਥ ਪੂਰਾ ਸਤਿਗੁਰੂ। ਏਦਾਂ ਅਸੀਂ ਅਨੇਕਾਂ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਪੜ੍ਹਦੇ ਹਾਂ। ਤੇ ਇੱਥੇ ਸਤ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਜੋ ਸਾਨੂੰ ਸਮਝਾ ਰਹੇ ਨੇ, ਇੱਥੇ ਸਤਿਗੁਰਾਂ ਨੇ ਬਾਹਰੀ ਤੀਰਥਾਂ ਦੀ ਗੱਲ ਕੀਤੀ ਕਿ ਜਿਹੜੇ ਮਨੁੱਖ ਬਾਹਰੀ ਤੌਰ ਤੇ ਤਨ ਦਾ ਇਸ਼ਨਾਨ ਕਰਾ, ਕਰਾ ਰਹੇ ਨੇ ਤੀਰਥਾਂ ਦੇ ਉੱਪਰ ਜਾ ਕੇ। ਤੇ ਅਸੀਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ, ਬਚਨ ਹੈ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇਕ ਭਉ ਲੱਥੀ ਨਾਤਿਆਂ ਦੋਇ ਪਾ ਚੜੀਅਸ ਹੋਰ, ਬਾਹਰੋਂ ਧੋਤੀ ਤੁੰਬੜੀ ਅੰਦਰ ਵੇਸਨ ਕੋਰ, ਸਾਧ ਭਲੇ ਅਨਨਾਤਿਆਂ ਚੋਰ ਸੇ ਚੋਰਾ ਚੋਰ। ਸਤਿਗੁਰਾਂ ਨੇ ਸਮਝਾਇਆ, ਕਹਿੰਦੇ ਤੀਰਥਾਂ ਤੇ ਨਹਾਉਣ ਗਏ। ਤੀਰਥਾਂ ਤੇ ਨਹਾਉਣ ਬੰਦਾ ਕਿਉਂ ਜਾਂਦਾ ਹੈ, ਕਿਉਂ ਇਹ ਕਰਮ ਕਰਦਾ ਹੈ ਕਿ ਮੇਰੀ ਜਿਹੜੀ ਮਨ ਦੀ ਮੈਲ ਦੂਰ ਹੋ ਜਾਵੇਗੀ, ਮੇਰੇ ਪਾਪ ਦੂਰ ਹੋ ਜਾਣਗੇ, ਤਾਂ ਕਰਕੇ ਬੰਦਾ ਤੀਰਥਾਂ ਤੇ ਇਸ਼ਨਾਨ ਕਰਨ ਜਾਂਦਾ। ਪਰ ਸਾਹਿਬ ਕਹਿੰਦੇ ਗਿਆ ਇਸ ਕਰਮ ਕਰਨ ਵਾਸਤੇ, ਪਰ ਉੱਥੋਂ ਇਹਨੂੰ ਦੂਣੀ ਮਲ ਚੜ੍ਹ ਗਈ। ਗਿਆ ਸੀ ਪਾਪ ਧੋਣ, ਪਰ ਉੱਥੋਂ ਇੱਕ ਹੋਰ ਹੰਕਾਰ ਦੀ ਮੈਲ ਲੈ ਆਇਆ ਕਿ ਮੈਂ ਬੜਾ ਵੱਡਾ ਤੀਰਥ ਇਸ਼ਨਾਨੀ ਹਾਂ, ਮੈਂ ਤੀਰਥਾਂ ਤੇ ਜਾਂਦਾ ਹਾਂ, ਮੈਂ ਇੰਨੇ ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਾ। ਇੱਕ ਭੁੱਲ ਹੱਥੀ ਨਾਤਿਆਂ ਦੋਏ ਪਾ ਚੜੀਅਸ ਹੋਰ। ਫਿਰ ਅੱਗੇ ਸਾਹਿਬ ਨੇ ਸਮਝਾਇਆ, ਬਾਹਰੋਂ ਧੋਤੀ ਤੂੰਬੜੀ, ਕਹਿੰਦੇ ਤੂੰਬੀ ਨੂੰ ਬਾਹਰੋਂ ਜਿੰਨਾ ਮਰਜ਼ੀ ਨਵਾਈਏ, ਪਰ ਅੰਦਰ ਵਿਸ ਜਿਹੜੀ ਉਹਦੇ ਅੰਦਰ ਵਿਸ ਹੈ ਉਹ ਕਹਿੰਦੇ ਕਦੀ ਵੀ ਜਿਹੜੀ ਉਹ ਨਹੀਂ ਜਾ ਸਕਦੀ। ਫਿਰ ਇਸੇ ਤਰ੍ਹਾਂ ਸਤਿਗੁਰਾਂ ਅੱਗੇ ਸਮਝਾਇਆ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਕਹਿੰਦੇ ਜਿਹੜੇ ਭਲੇ ਪੁਰਸ਼ ਨੇ, ਸਾਧੂ ਜਨ ਨੇ, ਗੁਰਮੁਖ ਜਨ ਨੇ, ਉਹ ਤੀਰਥਾਂ ਤੇ ਬਿਨਾਂ ਨਹਾਉਣ ਤੋਂ ਹੀ ਪਵਿੱਤਰ ਨੇ। ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਤੇ ਜਿਹੜੇ ਚੋਰ ਲੋਕ ਨੇ, ਜਿਹੜੇ ਪਾਪੀ ਲੋਕ ਨੇ, ਉਹਨਾਂ ਨੂੰ ਭਾਵੇਂ ਬਾਹਰੀ ਤੌਰ ਤੇ ਜਿੰਨਾ ਮਰਜ਼ੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਵਾਈ ਜਾਈਏ, ਉਹਨਾਂ ਦੇ ਅੰਦਰੋਂ ਮਨ ਦੀ ਮੈਲ ਬਾਹਰੀ ਤੀਰ ਬਾਹਰੀ ਤੌਰ ਤੇ ਤੀਰਥਾਂ ਦੇ ਨਹਾਉਣ ਦੇ ਨਾਲ ਸਾਧ ਸੰਗਤ ਜੀ ਦੂਰ ਜਿਹੜਾ ਉਹ ਨਹੀਂ ਹੋ ਸਕਦੀ। ਇਸ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੇ ਵਿੱਚੋਂ ਸਮਝਾਇਆ ਹੈ। ਤੇ ਤੀਰਥ ਕਿਹੜਾ ਹੈ ਸਾਡੇ ਲਈ? ਗੁਰਮਤਿ ਅਨੁਸਾਰ ਤੀਰਥ ਹੈ ਨਾਮ ਹੀ ਸਾਡੇ ਲਈ ਤੀਰਥ ਹੈ। ਗੁਰਬਾਣੀ ਅਨੁਸਾਰ ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਿਉਂਕਿ ਇਹ ਵੀ ਪੱਖ ਆਪਾਂ ਨੂੰ ਜਿਹੜਾ ਉਹ ਸਮਝਣਾ ਪੈਣਾ ਹੈ ਕਿ ਗੁਰਬਾਣੀ ਨੇ ਤੀਰਥ ਕਿਹਨੂੰ ਮੰਨਿਆ ਹੈ। ਤੇ ਸਾਧ ਸੰਗਤ ਜੀ, ਗੁਰਬਾਣੀ ਨੇ ਇਹ ਸਾਨੂੰ ਆਖਿਆ ਕਿ ਬਾਹਰੀ ਤੌਰ ਤੇ ਜੇ ਅਸੀਂ ਨਹਾਵਾਂਗੇ ਭਾਵੇਂ ਤੀਰਥਾਂ ਤੇ ਜਾ ਕੇ, ਸਾਡੇ ਤਨ ਦੀ ਮੈਲ ਲਹਿ ਸਕਦੀ ਹੈ, ਪਰ ਜੇ ਅਸੀਂ ਕਹੀਏ ਕਿ ਇਸ ਤਰ੍ਹਾਂ ਸਾਡੇ ਮਨ ਦੀ ਮੈਲ ਲਹਿ ਜਾਵੇਗੀ, ਤੇ ਸਾਹਿਬ ਨੇ ਗੁਰਬਾਣੀ ਵਿੱਚ ਫਰਮਾਇਆ, ਪਾਣੀ ਚਿੱਤ ਨਾ ਧੋਪਈ ਮੁਖ ਪੀਤੈ ਤਿਖ ਜਾਏ। ਕਹਿੰਦੇ ਬਾਹਰੀ ਤੌਰ ਤੇ ਨਹਾਉਣ ਦੇ ਨਾਲ ਸਾਡੀ ਜੇ ਪਾਣੀ ਜਿਹੜਾ ਹੈ ਜੇ ਅਸੀਂ ਪੀ ਲਵਾਂਗੇ ਤੇ ਸਾਡਾ ਪਿਆਸ ਬੁਝ ਜਾਵੇਗੀ, ਤ੍ਰੇਹ ਬੁਝ ਜਾਵੇਗੀ, ਪਰ ਸਾਡਾ ਜਿਹੜਾ ਅੰਦਰਲਾ ਚਿੱਤ ਹੈ ਉਹ ਕਦੀ ਵੀ ਜਿਹੜਾ ਉਹ ਇਸ ਤਰੀਕੇ ਦੇ ਨਾਲ ਸਾਫ਼ ਨਹੀਂ ਹੋ ਸਕਦਾ। ਉਹ ਸਾਫ਼ ਹੋਣਾ ਹੈ ਗੁਰਬਾਣੀ ਰੂਪੀ ਤੀਰਥ ਦੇ ਨਾਲ, ਉਹ ਸਾਫ਼ ਹੋਣਾ ਹੈ ਨਾਮ ਰੂਪੀ ਤੀਰਥ ਦੇ ਨਾਲ। ਉਹ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ, ਸਾਚਾ ਨਾਵਣ ਗੁਰ ਕੀ ਸੇਵਾ, ਗੁਰੂ ਦੀ ਸੇਵਾ, ਤੇ ਗੁਰ ਕੀ ਸੇਵਾ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰਕੇ ਨਾਮ ਨੂੰ ਜਪ ਕੇ ਸਾਡੇ ਅੰਦਰੋਂ ਇਹ ਜਿਹੜੀ ਪਾਪਾਂ ਦੀ ਮੈਲ ਹੈ ਦੂਰ ਹੋ ਸਕਦੀ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਅੱਗੇ ਗੱਲ ਕੀਤੀ ਵਰਤ ਦੀ। ਹੁਣ ਵਰਤ ਜਿਹੜੇ ਅਨੇਕਾਂ ਵਰਤ ਦੁਨਿਆਵੀ ਤੌਰ ਤੇ ਲੋਕ ਰੱਖਦੇ ਨੇ, ਤੇ ਸਾਧ ਸੰਗਤ ਕੋਈ ਇਸ ਤਰ੍ਹਾਂ ਵਰਤ ਰੱਖ ਰਿਹਾ ਹੈ ਕਿ ਮੈਂ ਵਰਤ ਰੱਖਾਂਗਾ, ਪਤਨੀ ਵਰਤ ਰੱਖਦੀ ਹੈ ਕਿ ਮੇਰਾ ਪਤੀ ਜਿਹੜਾ ਉਹਦੀ ਲੰਮੀ ਉਮਰ ਹੋ ਜਾਵੇਗੀ। ਇੱਦਾਂ ਅਨੇਕਾਂ ਤਰ੍ਹਾਂ ਦੇ ਵਰਤ ਜਿਹੜੇ ਉਹ ਰੱਖੇ ਜਾਂਦੇ ਨੇ। ਤੇ ਗੁਰਬਾਣੀ ਨੇ ਆਖਿਆ ਏਦਾਂ ਤੁਸੀਂ ਵਰਤ ਰੱਖੋਗੇ ਤਾਂ ਤੁਹਾਡੀ ਪਤੀ ਦੀ ਉਮਰ ਲੰਮੀ ਇਸ ਤਰੀਕੇ ਨਾਲ ਨਹੀਂ ਹੋ ਸਕਦੀ। ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਇਸ ਵਰਤ ਦਾ ਖੰਡਨ ਕੀਤਾ ਹੈ ਤੇ ਗੁਰਬਾਣੀ ਨੇ ਸਾਨੂੰ ਦੱਸਿਆ ਕਿ ਸਾਡੇ ਲਈ ਵਰਤ ਕੀ ਹੈ। ਸਾਡੇ ਲਈ ਵਰਤ ਹੈ, ਸਤਿਗੁਰਾਂ ਨੇ ਗੁਰਬਾਣੀ ਵਿੱਚੋਂ ਸਮਝਾਇਆ, ਮਨ ਸੰਤੋਖ ਸਰਬ ਜੀ ਦਇਆ ਇਨ ਬਿਧ ਵਰਤ ਸੰਪੂਰਨ ਭਇਆ। ਕਹਿੰਦੇ ਮਨ ਵਿੱਚ ਸੰਤੋਖ ਆ ਗਿਆ ਜਿਹਦੇ, ਤੇ ਸਾਰਿਆਂ ਜੀਵਾਂ ਦੇ ਉੱਪਰ ਜਿਹੜਾ ਮਨੁੱਖ ਦਇਆ ਕਰਨ ਲੱਗ ਪਿਆ। ਮਨ ਸੰਤੋਖ ਸਰਬ ਜੀ ਦਇਆ ਇਨ ਬਿਧ ਵਰਤ ਸੰਪੂਰਨ ਭਇਆ। ਕਹਿੰਦੇ ਇਸ ਵਿਧੀ ਦੇ ਨਾਲ, ਇਸ ਤਰੀਕੇ ਦੇ ਨਾਲ ਤੁਹਾਡਾ ਵਰਤ ਜਿਹੜਾ ਹੈ ਉਹ ਸਫਲ ਹੋਣਾ ਹੈ। ਇਹ ਸਾਨੂੰ ਦੱਸਿਆ ਗੁਰਬਾਣੀ ਨੇ ਵਰਤ ਰੱਖਣ ਵਾਸਤੇ ਕਿ ਭਾਈ ਤੇਰੇ ਮਨ ਵਿੱਚ ਦਇਆ, ਤੇਰੇ ਮਨ ਵਿੱਚ ਸੰਤੋਖ ਹੋਵੇ, ਸਾਰਿਆਂ ਜੀਵਾਂ ਦੇ ਉੱਪਰ ਤੂੰ ਦਇਆ ਕਰੇ। ਤੇ ਜਿਹੜਾ ਬਾਹਰੀ ਤੌਰ ਤੇ ਲੋਕ ਵਰਤ ਰੱਖਦੇ ਨੇ ਕਿ ਇਹ ਵਰਤ ਰੱਖਣ ਨਾਲ ਫਲਾਣੇ ਦੀ ਉਮਰ ਲੰਮੀ ਹੋ ਜਾਵੇਗੀ, ਇਹ ਗੁਰਬਾਣੀ ਨੇ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਸਵੀਕਾਰ ਨਹੀਂ ਕੀਤਾ। ਤੇ ਸਾਧ ਸੰਗਤ ਇਸੇ ਤਰ੍ਹਾਂ ਮਨੁੱਖ ਕਈ ਰੂਪਾਂ ਦੇ ਵਿੱਚ ਦਾਨ ਪੁੰਨ ਵੀ ਜਿਹੜਾ ਉਹ ਕਰਦਾ ਹੈ। ਤੇ ਸਾਧ ਸੰਗਤ ਜੀ, ਗੁਰਬਾਣੀ ਨੇ ਇਹਨਾਂ ਬਾਹਰੀ ਤੀਰਥਾਂ ਦਾ, ਬਾਹਰੀ ਵਰਤਾਂ ਦਾ ਖੰਡਨ ਕੀਤਾ ਤੇ ਸਾਨੂੰ ਅੰਦਰ ਆਤਮਿਕ ਅੰਦਰੂਨੀ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਸਤਿਗੁਰਾਂ ਨੇ ਸਮਝਾਇਆ ਗੁਰਬਾਣੀ ਦੇ ਵਿੱਚੋਂ। ਅਸੀਂ ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ ਤੀਰਥਾਂ ਬਾਰੇ, ਅਸੀਂ ਪੜ੍ਹਦੇ ਹਾਂ ਤੀਰਥ ਸਾਡੇ ਅੰਦਰ ਹੈ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਤਿਗੁਰਾਂ ਨੇ ਆਖਿਆ ਤੇਰੇ ਅੰਦਰ ਹੀ ਤੀਰਥ ਹੈ ਤੇ ਮਲ ਮਲ ਕੇ ਇਹਦੇ ਨਾਲ ਨਹਾ ਪਾਉ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਮਝਾਇਆ ਕਿ ਜੋ ਜੇ ਤੂੰ ਪ੍ਰਭੂ ਨਾਮ ਨੂੰ ਛੱਡ ਕੇ, ਗੁਰੂ ਦੀ ਸਿੱਖਿਆ ਨੂੰ ਛੱਡ ਕੇ, ਗੁਰੂ ਦੀ ਸਮਝ ਨੂੰ, ਉਪਦੇਸ਼ ਨੂੰ ਛੱਡ ਕੇ ਤੇ ਤੂੰ ਬਾਹਰੀ ਤੌਰ ਤੇ ਇਸ਼ਨਾਨ ਕਰ ਰਿਹਾ ਹੈ, ਵਰਤ ਰੱਖ ਰਿਹਾ ਹੈ, ਦਾਨ ਪੁੰਨ ਕਰਦਾ ਹੈ, ਇਹ ਕਰਮਕਾਂਡ ਕਰਦਾ ਹੈ, ਆਪਣੇ ਮਨ ਵਿੱਚ ਹੰਕਾਰ ਕਰਦਾ ਹੈ, ਤੇ ਇਹ ਸਾਰੇ ਤੇਰੇ ਨਸਫਲ ਨੇ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ। ਨਿਹਫਲ ਦਾ ਅਰਥ ਹੈ ਕਿ ਵਿਅਰਥ ਜਾਂਦੇ ਨੇ। ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ, ਜਿਵੇਂ ਕਹਿੰਦੇ ਕੁੰਚਰ ਦਾ ਇਸ਼ਨਾਨ ਹੈ, ਇਸ ਤਰ੍ਹਾਂ ਤੇਰੇ ਨਿਹਫਲ ਨੇ, ਵਿਅਰਥ ਨੇ। ਹੁਣ ਕੁੰਚਰ ਦਾ ਅਰਥ ਹੁੰਦਾ ਹਾਥੀ। ਕਹਿੰਦੇ ਹਾਥੀ ਨੂੰ ਜਿੰਨਾ ਮਰਜ਼ੀ ਇਸ਼ਨਾਨ ਕਰਵਾਓ, ਜਿੰਨਾ ਮਰਜ਼ੀ ਤੁਸੀਂ ਮਲ ਮਲ ਕੇ ਨਹਾ ਲਓ, ਪਰ ਬਾਅਦ ਵਿੱਚ ਹਾਥੀ ਫਿਰ ਆਪਣੇ ਤਨ ਨੂੰ ਲਬੇੜ ਲੈਂਦਾ ਹੈ। ਇਸੇ ਇਸੇ ਤਰ੍ਹਾਂ ਜਿਹੜੇ ਅਸੀਂ ਤੀਰਥ ਵਰਤ ਦੇ ਦਾਨ ਕਰਕੇ ਆਪਣੇ ਮਨ ਵਿੱਚ ਗੁਮਾਨ ਕਰਦੇ ਹਾਂ, ਇਸੇ ਤਰ੍ਹਾਂ ਵਿਅਰਥ ਨੇ। ਜਿਵੇਂ ਹਾਥੀ ਨੂੰ ਨਵਾਇਆ ਤੇ ਫਿਰ ਉਦਾਂ ਦਾ ਹੀ ਹੋ ਗਿਆ, ਫਿਰ ਉਹਨੇ ਆਪਣੇ ਸਰੀਰ ਦੇ ਉੱਪਰ ਮਿੱਟੀ ਘੱਟਾ ਪਾ ਲਿਆ, ਜਿਹਨੂੰ ਅਸੀਂ ਕਹਿ ਕਹਿ ਦਿੰਦੇ ਹਾਂ ਕਿ ਇਹ ਨਹਾਉਣ ਦਾ ਕੋਈ ਫਾਇਦਾ ਹੀ ਨਹੀਂ, ਕਿਉਂਕਿ ਨਹਾਉਂਦੇ ਕਾਹਦੇ ਵਾਸਤੇ ਹਾਂ? ਹਾਥੀ ਨੂੰ ਹੁਣ ਮੰਨ ਲਓ ਨਵਾਇਆ ਕਾਹਦੇ ਵਾਸਤੇ? ਉਹਦੇ ਸਰੀਰ ਦੇ ਉੱਪਰ ਮਿੱਟੀ ਘੱਟਾ ਲੱਗਾ ਹੋਇਆ ਹੈ ਤੇ ਨਵਾਵਾਂਗੇ ਸਾਫ਼ ਹੋ ਜਾਵੇਗਾ। ਤੇ ਜੇ ਫਿਰ ਬਾਅਦ ਵਿੱਚ ਉਹ ਆਪਣੇ ਉੱਪਰ ਉਸੇ ਵੇਲੇ ਖੇਹ ਪਾ ਲਵੇ, ਫਿਰ ਅਸੀਂ ਕੀ ਕਹਿ ਦੇਵਾਂਗੇ ਕਿ ਇਹ ਨਹਾਉਣ ਦਾ ਕੋਈ ਫਾਇਦਾ ਨਹੀਂ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਸਾਧ ਸੰਗਤ ਜੀ ਸਾਨੂੰ ਅੱਜ ਵਾਲੇ ਸ਼ਲੋਕ ਵਿੱਚ ਇਹੀ ਸਮਝਾਇਆ ਹੈ ਕਿ ਜਿਹੜਾ ਮਨੁੱਖ ਪ੍ਰਭੂ ਨਾਮ ਨੂੰ ਛੱਡ ਕੇ ਤੇ ਇਹ ਕਰਮ ਕਰਦਾ ਹੋਇਆ ਆਪਣੇ ਮਨ ਵਿੱਚ ਹੰਕਾਰ ਕਰਦਾ ਹੈ, ਉਹਦਾ ਇਹ ਕਰਮ ਕਾਂਡ ਕਰਨੇ ਇਵੇਂ ਨੇ ਜਿਵੇਂ ਹਾਥੀ ਦਾ ਇਸ਼ਨਾਨ ਹੈ, ਭਾਵ ਵਿਅਰਥ ਨੇ। ਸੋ ਸਾਧ ਸੰਗਤ ਜੀ, ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।